ਤੇ ਨਿਮਰਤਾ ਦਾ ਜਿਹੜਾ ਜੀਵਨ ਆ ਉਹਨਾਂ ਦਾ, ਉਸ ਨਿਮਰਤਾ ਦੇ ਜੀਵਨ ਵਿੱਚ ਕਹਿੰਦੇ ਨੇ ਕਬੀਰ, ਰੋੜਾ ਹੋਇ ਰੋ ਬਾਟ ਕਾ, ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਹੀ ਮਿਲਾ ਭਗਵਾਨ। ਕਹਿੰਦੇ ਰੱਬ ਮਿਲ ਸਕਦਾ ਹੈ, ਪਰ ਕਿਵੇਂ? ਜੇ ਅੰਦਰ ਪਿਆਰ ਹੋਵੇ, ਅੰਦਰ ਸਤਿਕਾਰ ਹੋਵੇ, ਅੰਦਰ ਭਾਵਨਾ ਹੋਵੇ ਤੇ ਮਨ ਨਿਮਾਣਤਾ ਦੇ ਵੱਲ ਹੋਵੇ। ਫਿਰ ਕਹਿੰਦੇ ਨਹੀਂ, ਰੱਬ ਦੇ ਪਿਆਰੇ ਵਿੱਚ ਇਹ ਗੁਣ ਨਹੀਂ ਹੋਣਾ ਚਾਹੀਦਾ, ਕਿਉਂਕਿ ਰੋੜੇ ਦਾ ਕੰਮ ਹੈ, ਰਸਤੇ ਵਿੱਚ ਪਿਆ ਹੋਵੇਗਾ ਤੇ ਕਿਸੇ ਦੀ ਅੱਡੀ ਵੱਜ ਗਈ, ਕਿਸੇ ਦਾ ਪੈਰ ਵੱਜ ਗਿਆ ਤੇ ਉਹਨੇ ਠੋਕਰ ਮਾਰ ਦੇਣੀ ਤੇ ਠੋਕਰ ਦੇ ਨਾਲ ਜਿਹੜੀ ਵੱਜੀ ਹੋਈ ਸੱਟ ਹੈ, ਕਈ ਦਿਨਾਂ ਤੱਕ ਉਹਨੂੰ ਦੁੱਖ ਦਿੰਦੀ ਰਹੇ, ਕਈ ਦਿਨਾਂ ਤੱਕ ਦੁੱਖ ਦੇਵੇ। ਕਹਿੰਦੇ ਨਹੀਂ, ਰੱਬ ਦਾ ਪਿਆਰਾ ਏਦਾਂ ਦਾ ਨਹੀਂ ਹੋਣਾ ਚਾਹੀਦਾ। ਕਬੀਰ ਰੋੜਾ ਹੁਆ ਤਾਂ ਕਿਆ ਭਇਆ, ਪੰਥੀ ਕੋ ਦੁੱਖ ਦੇ। ਕਹਿੰਦੇ ਏਦਾਂ ਦਾ ਨਹੀਂ ਹੋਣਾ ਚਾਹੀਦਾ। ਹਰ ਜਨ ਐਸਾ ਚਾਹੀਐ, ਕਹਿੰਦੇ ਕਿੱਦਾਂ ਦਾ? ਜਿਉ ਧਰਨੀ ਮੈਂ ਖੇਹ, ਖੇਹ ਨਾਮ ਹੈ ਮਿੱਟੀ ਦਾ। ਰੱਬ ਵਾਹਿਗੁਰੂ ਪਰਮੇਸ਼ਵਰ ਦਾ ਪਿਆਰਾ ਜਿਹੜਾ, ਉਹਦਾ ਮਿੱਟੀ ਵਰਗਾ ਜੀਵਨ ਹੋਵੇ। ਫਿਰ ਕਹਿੰਦੇ ਨਹੀਂ, ਮਿੱਟੀ ਵਰਗਾ ਵੀ ਨਹੀਂ ਹੋਣਾ ਚਾਹੀਦਾ। ਪਰ ਹੋਣਾ ਕਿੱਦਾਂ ਦਾ ਚਾਹੀਦਾ? ਜਿਉ ਪਾਣੀ ਸਰਵੰਗ, ਪਾਣੀ ਵਰਗਾ ਹੋਵੇ, ਕਿਉਂਕਿ ਪਾਣੀ ਨਿਮਾਣਤਾ ਦੇ ਵੱਲ ਜਾਂਦਾ, ਨਿਮਰਤਾ ਵਾਲਾ ਜੀਵਨ ਹੋਵੇ ਰੱਬ ਦੇ ਪਿਆਰੇ ਦਾ। ਉਹ ਕਹਿੰਦੇ ਨਹੀਂ, ਨਿਮਾਣਤਾ ਦਾ ਅਰਥ ਇਹ ਨਹੀਂ ਕਿ ਉਹਦੀ ਆਪ ਦਾ ਵਜੂਦ ਕੋਈ ਨਹੀਂ। ਕਿਉਂ? ਕਿਉਂਕਿ ਕਬੀਰ ਪਾਣੀ ਹੁਆ ਤਾਂ ਕਿਆ ਭਇਆ, ਸੀਰਾ ਤਾਤਾ ਹੋਏ, ਤੱਤਾ ਹੋ ਸਕਦਾ, ਕਦੇ ਠੰਡਾ ਹੋ ਸਕਦਾ। ਰੱਬ ਦੇ ਪਿਆਰੇ ਦਾ ਜੀਵਨ ਏਦਾਂ ਦਾ ਨਹੀਂ ਹੋਣਾ ਚਾਹੀਦਾ ਜਿਹਦੇ ਨਾਲ ਉਹਦੇ ਜੀਵਨ ਦੇ ਵਿੱਚ ਕਿਸੇ ਨੇ ਕੁਝ ਬੋਲ ਦਿੱਤਾ, ਕਿਸੇ ਨੇ ਕੁਝ ਵਿਚਾਰ ਦੇ ਦਿੱਤਾ, ਕਿਸੇ ਨੇ ਮੰਦਾ ਬੋਲ ਦਿੱਤਾ ਤੇ ਇਹ ਨਾ ਹੋਵੇ ਕਿ ਅੱਗ ਦੇ ਵਾਂਗ ਉਹਦਾ ਮਨ ਭਟਕ ਜਾਵੇ ਕਿ ਮੈਨੂੰ ਬੁਰਾ ਬੋਲਿਆ। ਏਦਾਂ ਦਾ ਵੀ ਨਹੀਂ ਹੋਣਾ ਚਾਹੀਦਾ। ਉਹਦਾ ਆਪਣਾ ਵਜੂਦ ਹੋਣਾ ਚਾਹੀਦਾ ਹੈ ਰੱਬ ਦੇ ਪਿਆਰੇ ਦਾ। ਫਿਰ ਬਾਬਾ ਕਬੀਰ ਸਾਹਿਬ ਅਖੀਰ ਤੇ ਇੱਕ ਸਿੱਟੇ ਤੇ ਪਹੁੰਚਦੇ ਨੇ। ਉਹ ਕਹਿੰਦੇ, ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਜਿੱਦਾਂ ਦਾ ਰੱਬ ਹੈ, ਜਿੱਦਾਂ ਦਾ ਵਾਹਿਗੁਰੂ ਪਰਮੇਸ਼ਵਰ ਹੈ, ਉਦਾਂ ਦੇ ਕਹਿੰਦੇ ਉਹਦਾ।